ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਾਇਆ ਜਾਂਦਾ, ਉਹਨਾਂ ਨੂੰ ਕਿਹਾ ਜਾਂਦਾ ਕਿ ਹੈ ਨਾ, ਪ੍ਰੈਸ਼ਰ ਪਾਇਆ ਜਾਂਦਾ ਉਹਨਾਂ 'ਤੇ ਕਿ Percentage ਬਹੁਤ ਜ਼ਿਆਦਾ ਲੈਣੀ ਹੈ ਤੁਸੀਂ, ਜੇ ਬੱਚਾ ਘੱਟ ਵੀ ਲੈ ਲੈਂਦਾ। ਇੱਕ ਤਾਂ ਹੁੰਦਾ ਕਿ ਬੱਚੇ ਨੂੰ ਕਹਿਣਾ ਹੈ ਨਾ ਕਿ ਤੁਸੀਂ ਧਿਆਨ ਨਾਲ ਪੜ੍ਹੋ, ਕੋਈ ਗੱਲ ਨਹੀਂ, ਹੋਰ ਮਿਹਨਤ ਨਾਲ ਪੜ੍ਹੋ, ਹੈ ਨਾ। ਇੱਕ ਤਾਂ ਹੁੰਦਾ ਕਿ ਉਹਨੂੰ ਹੌਸਲਾ ਦੇਣਾ।
ਜੀ
ਇਹ ਕੀ ਕਿਸ ਹੱਦ ਤੱਕ ਠੀਕ ਹੈ ਜੀ?
ਹਾਂ,
ਪਹਿਲਾਂ ਜ਼ਰਾ ਕੁ ਤਿਆਰੀ ਬਾਰੇ ਦੱਸ ਦਿਓ ਜੀ, ਹੈ ਨਾ, ਤਿਆਰੀ ਬਾਰੇ ਕਿ ਐਗਜ਼ਾਮ ਦੀ ਜਿਹੜੀ ਤਿਆਰੀ ਉਹ ਬੱਚੇ ਕਿਵੇਂ ਕਰਨ, ਫਿਰ ਜ਼ਰਾ ਕਿ ਆਹ ਮਾਰਕਸ ਬਾਰੇ ਵੀ ਦੱਸ ਦਿਓ।
ਹਾਂਜੀ ਹਾਂਜੀ ਬਹੁਤ ਬਹੁਤ ਅਹਿਮ ਚੀਜ਼ ਤੁਹਾਨੇ ਬਹੁਤ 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 ਅਹਿਮ ਚੀਜ਼ ਤੁਹਾਨੇ ਸਾਹਮਣੇ ਰੱਖੀ ਹੈ ਕਿ ਕੁਦਰਤੀ ਤੌਰ 'ਤੇ ਹਰ ਇਨਸਾਨ ਦੂਸਰੇ ਇਨਸਾਨ ਤੋਂ ਕਿਤੇ ਨਾ ਕਿਸੇ ਤਰੀਕੇ ਨਾਲ ਵੱਖ ਤਾਂ ਹੈ ਹੀ, ਸਾਰੇ ਬਰਾਬਰ ਨਹੀਂ ਹੋ ਸਕਦੇ।
ਹਾਂਜੀ ਜੀ। ਜੀ।
ਕੋਈ ਬੱਚਾ ਕਿਸੇ ਚੀਜ਼ ਦੇ ਵਿੱਚ ਰੁਝਾਨ ਉਹਦਾ ਹੈ, ਦੂਸਰੇ ਬੱਚੇ ਦਾ ਕਿਸੇ ਦੂਸਰੀ ਲਾਈਨ ਦੇ ਵਿੱਚ ਰੁਝਾਨ ਹੈ, ਕੋਈ ਬੱਚਾ ਕਿਸੇ ਤਰ੍ਹਾਂ ਦੇ ਨਾਲ ਕ੍ਰੀਏਟਿਵ ਹੈ। ਤੋ ਅਸੀਂ ਜੇਕਰ ਸਾਰੇ ਬੱਚਿਆਂ ਨੂੰ ਇੱਕੋ ਤਰਾਜ਼ੂ ਦੇ ਵਿੱਚ ਜਾਂ ਇੱਕੋ ਨਜ਼ਰ ਦੇ ਨਾਲ ਦੇਖ ਕੇ ਉਹਨਾਂ ਨੂੰ ਕੋਈ ਲਾਈਨ ਅਖਤਿਆਰ ਕਰਨ ਵਾਸਤੇ ਕਹਿੰਦੇ ਹਾਂ, ਤਾਂ ਉਹ ਸ਼ਾਇਦ ਬਹੁਤ ਜ਼ਿਆਦਾ ਚੰਗੀ ਗੱਲ ਨਹੀਂ ਹੈ। ਹਾਂ, ਜਿੱਥੇ ਤੱਕ ਬੱਚਿਆਂ ਦੀ ਅੱਗੇ ਪੜ੍ਹਾਈ ਕਰਨ ਦਾ ਔਰ ਨੰਬਰ ਲੈਣ ਦਾ ਸਵਾਲ ਹੈ, ਅਸੀਂ ਉਹਨਾਂ ਤੋਂ ਬੱਚਿਆਂ ਤੋਂ ਐਕਸਪੈਕਟ ਕਰਦੇ ਹਾਂ ਕਿ ਵੀ ਤੇਰੇ ਅੱਸੀ ਪਰਸੈਂਟ ਆਉਣ, ਨੱਬੇ ਪਰਸੈਂਟ ਆਉਣ। ਬਹੁਤ ਸਾਰੇ ਬੱਚੇ ਕੁਦਰਤੀ ਤੌਰ 'ਤੇ ਜਿਹਨੂੰ ਕਹਿੰਦੇ ਨੇ ਗੋਡ ਗਿਫਟਡ ਹੁੰਦੇ ਨੇ। ਇੱਕ ਬਿਲਕੁਲ ਧਿਆਨ ਰੱਖਣ ਵਾਲੀ ਬਾਤ ਹੈ ਕਿ ਬੱਚਿਆਂ ਦੇ ਵਿੱਚ ਅਲੱਗ-ਅਲੱਗ ਕੈਟਾਗਰੀ ਹੁੰਦੀ ਹੈ।
ਜੀ।
ਕੁਝ ਗੋਡ ਗਿਫਟਡ ਹੁੰਦੇ ਨੇ, ਉਹਨਾਂ ਨੂੰ ਗੱਲ ਕਹੀ ਔਰ ਉਹਨਾਂ ਦੇ ਸਮਝ ਆ ਗਈ।
ਜੀ।
ਕੁਝ ਬੱਚੇ ਐਵਰੇਜ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਇੱਕ ਦੋ ਦਫਾ, ਉਹ ਆਪਣੀ ਮਿਹਨਤ ਦੇ ਨਾਲ ਕਰ ਲੈਂਦੇ। ਔਰ ਤੀਸਰੇ ਉਹ ਬੱਚੇ ਹੁੰਦੇ ਨੇ ਜਿਹੜੇ ਕਿ ਸਲੋ ਲਰਨਰ ਹੁੰਦੇ ਨੇ। ਹਾਂ, ਪਰ ਇਹ ਚੀਜ਼ ਹੈ ਕਿ ਆਪਾਂ ਕਿਸੇ ਦੇ ਬਾਰੇ ਨੈਗੇਟਿਵ ਨਹੀਂ ਆਪਣਾ ਵਿਚਾਰ ਬਣਾਉਣਾ ਕਿ ਜਿਹੜੇ ਸਲੋ ਲਰਨਰ ਨੇ ਤਾਂ ਹੈਗੇ ਸਲੋ ਲਰਨਰ, ਇਹਨਾਂ ਨੂੰ ਛੱਡ ਦਿਓ।
ਜੀ।
ਨਹੀਂ, ਜੇਕਰ ਉਹਨਾਂ ਨੂੰ ਖਾਸ ਤਰੀਕੇ ਨਾਲ ਗਾਈਡ ਕਰਕੇ, ਖਾਸ ਤਰੀਕੇ ਨਾਲ ਮੋਟੀਵੇਟ ਕਰਕੇ, ਖਾਸ ਤਰੀਕੇ ਨਾਲ ਉਹਨਾਂ ਨੂੰ ਧਿਆਨ ਦੇ ਕੇ, ਕਿਉਂਕਿ ਹੌਸਲਾ ਅਫਜ਼ਾਈ ਕਰਨੀ, ਉਹਨਾਂ ਨੂੰ ਮੋਟੀਵੇਟ ਕਰਨਾ, ਕਈ ਦਫਾ ਕੋਈ ਬੱਚਾ ਜੇ ਸਲੋ ਲਰਨਰ ਵੀ ਹੁੰਦਾ, ਸਾਨੂੰ ਨਹੀਂ ਪਤਾ ਕਿ ਉਹ ਅੰਦਰੋਂ ਕਿਤਨਾ ਤਕੜਾ ਉਹ। ਕੋਈ ਸਰਕਮਟੈਂਸਿਸ ਹੁੰਦੇ ਨੇ, ਹਾਲਾਤ ਹੁੰਦੇ ਨੇ ਕਿ ਉਹਦੇ ਨਾਲ ਉਹ ਦਬਿਆ ਮਹਿਸੂਸ ਕਰਦਾ।
ਜੀ।
ਤਾਂ ਜੇਕਰ ਇੱਕ ਅਧਿਆਪਕ ਔਰ ਸਕੂਲ ਔਰ ਪੇਰੈਂਟਸ ਆਪਸ ਦੇ ਵਿੱਚ ਰਲ ਕੇ ਐਸਾ ਇੱਕ ਕੰਬੀਨੇਸ਼ਨ ਬਣਾਉਣ ਕਿ ਉਹ ਸਾਡਾ ਕੇਂਦਰਿਤ ਹੋਵੇ ਵਿਦਿਆਰਥੀ 'ਤੇ, ਉਸ ਕਮਜ਼ੋਰ 'ਤੇ, ਤਾਂ ਮੇਰੇ ਤਜਰਬੇ ਦੇ ਅਨੁਸਾਰ ਬਹੁਤ ਸਾਰੇ ਐਸੇ ਬੱਚੇ ਹੋਏ ਨੇ ਜਿਹੜੇ ਚਾਲੀ ਸਾਲ, ਪੰਤਾਲੀ ਸਾਲ ਦਾ ਮੈਂ ਤਜਰਬਾ ਦੱਸ ਰਿਹਾ ਕਿ ਜਿਹੜੇ ਬੱਚੇ ਕਿਸੇ ਟਾਈਮ 'ਤੇ ਦੂਸਰੀ ਜਮਾਤ 'ਚ, ਤੀਸਰੀ ਜਮਾਤ 'ਚ ਇਹ ਲੱਗਦੇ ਸੀ ਇਹ ਪਤਾ ਨਹੀਂ ਬੱਚੇ ਪੜ੍ਹ ਵੀ ਸਕਣਗੇ ਜਾਂ ਨਹੀਂ, ਪਤਾ ਨਹੀਂ ਪੰਜਵੀਂ ਜਮਾਤ ਤੋਂ ਬਾਅਦ ਅੱਗੇ ਵੀ ਜਾਣਗੇ ਜਾਂ ਨਹੀਂ।
ਜੀ।
ਅੱਜ ਜੇਕਰ ਮੈਂ ਨਜ਼ਰ ਮਾਰਦਾ ਤਾਂ ਉਹੀ ਬੱਚੇ ਕੋਈ ਡਾਕਟਰ ਬਣੀ ਬੈਠਾ, ਕੋਈ ਇੰਜੀਨੀਅਰ ਬਣੀ ਬੈਠਾ, ਕੋਈ ਵਕੀਲ ਹੈ, ਕੋਈ ਵੱਡਾ ਬਿਜ਼ਨਸਮੈਨ ਹੈ। ਤਾਂ ਇਸ ਕਰਕੇ ਸਾਨੂੰ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਵੀ ਇਹ ਬੱਚਾ ਕੁਛ ਨਹੀਂ ਕਰ ਸਕਦਾ, ਸਾਨੂੰ ਠੱਪਾ ਨਹੀਂ ਲਗਾਉਣਾ ਚਾਹੀਦਾ, ਪਤਾ ਨਹੀਂ ਉਹ ਬੱਚਾ ਕੀ ਲਾਈਫ 'ਚ ਬਣ ਜਾਏ। ਉਹਦੇ ਵਾਸਤੇ ਹਾਂ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਉਹਨੂੰ ਪ੍ਰੈਸ਼ਰਾਈਜ਼ ਨਾ ਕਰੀਏ, ਉਹਨੂੰ ਮੋਟੀਵੇਟ ਕਰੀਏ, ਹੌਲੀ ਹੌਲੀ ਹੌਸਲਾ ਦਈਏ।
ਹਾਂਜੀ।
ਕਈ ਦਫਾ ਬੱਚੇ ਦੇ ਜ਼ਿਹਨ ਦੇ ਵਿੱਚ ਕੋਈ ਚੀਜ਼ ਐਸੀ ਫਸੀ ਹੁੰਦੀ ਹੈ, ਉਹਨੂੰ ਹੌਸਲਾ ਮਿਲ ਕੇ ਉਹ ਦਰਵਾਜ਼ਾ ਖੁੱਲ੍ਹ ਜਾਂਦਾ ਜਿੰਦਾ ਔਰ ਉਹ ਬੱਚਾ ਫਿਰ ਅੱਗੇ ਤਰੱਕੀ ਦੇ ਵੱਲ ਆਪਣੇ ਆਪ ਚੱਲ ਪੈਂਦਾ।
ਜੀ।
ਇਹਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਸਾਡੇ ਕੋਲ ਹੈ ਜਿਨ੍ਹਾਂ ਨੂੰ ਅਸੀਂ ਦੇਖ ਤੋ ਇਹ ਤਾਂ ਹੈ ਚੀਜ਼ ਕਿ ਅਸੀਂ ਬੱਚੇ ਨੂੰ ਜ਼ਿਆਦਾ ਪ੍ਰੈਸ਼ਰਾਈਜ਼ ਨਾ ਕਰੀਏ। ਬਾਰ ਬਾਰ ਇਹ ਆਉਂਦਾ ਕਿ ਹੌਸਲੇ ਨਾਲ ਤਾਂ ਸਾਰੀ ਚੀਜ਼ ਪ੍ਰਾਪਤ ਹੋ ਸਕਦੀ ਹੈ, ਪ੍ਰੈਸ਼ਰ ਦੇ ਨਾਲ ਨਹੀਂ ਹੋ ਸਕਦੀ।
ਜੀ ਬਿਲਕੁਲ ਜੀ, ਪ੍ਰੈਸ਼ਰ ਨਾਲ ਜੀ। ਕਿਤੇ ਨਾ ਕਿਤੇ ਬੱਚਾ ਅੱਗੇ ਵਧਣ ਦੀ ਬਜਾਏ ਪਿੱਛੇ ਨੂੰ ਜਾਂਦਾ ਜੀ ਪ੍ਰੈਸ਼ਰ ਪਾਉਣ ਦੇ ਨਾਲ, ਬੱਚੇ ਦੇ ਉੱਪਰ ਜਦੋਂ ਪ੍ਰੈਸ਼ਰ ਪੈਂਦਾ ਜੀ।
ਡਰ ਜਾਂਦਾ, ਪ੍ਰੈਸ਼ਰ ਪੈਂਦਾ, ਡਰ ਜਾਂਦਾ, ਉਹਦਾ ਕੌਨਫੀਡੈਂਸ ਨਹੀਂ ਬਿਲਡ ਹੁੰਦਾ।
ਜੀ।
ਉਹ ਸਮਝਦਾ ਪਤਾ ਨਹੀਂ ਮੈਂ ਤਾਂ ਨਾਲਾਇਕ ਹੀ ਹਾਂ, ਪਤਾ ਨਹੀਂ ਮੈਂ ਤਾਂ ਕਰ ਨਹੀਂ ਸਕਦਾ।
ਜੀ।
ਬਟ ਜੇਕਰ ਉਸਨੂੰ ਇਹ ਕਹਿ ਦਿੱਤਾ ਜਾਵੇ ਕਿ you can do it, ਤਾਂ ਉਹਨੂੰ ਕਾਫੀ ਹੌਸਲਾ ਮਿਲਦਾ, ਉਹ ਕਰ ਵੀ ਸਕਦਾ।
ਜੀ। ਜੀ।
ਤੋ ਇਹ ਅਹਿਮ ਹੈ। ਅਤੇ ਦੂਸਰਾ ਤੁਹਾਨੂੰ ਸਵਾਲ ਕੀਤਾ ਜਾਏਗਾ ਕਿ ਬੱਚੇ ਐਗਜ਼ਾਮੀਨੇਸ਼ਨ ਦੀ ਤਿਆਰੀ ਕਿਵੇਂ ਕਰਨ।
ਜੀ।
ਸਾਰਾ ਕੁਛ ਹੋਣ ਦੇ ਬਾਵਜੂਦ ਮਾਂ ਬਾਪ ਵੀ ਚੰਗੀ ਸਿੱਖਿਆ ਦੇ ਰਹੇ ਨੇ ਮੰਨ ਲਈਏ, ਔਰ ਅਧਿਆਪਕਾਂ ਨੇ ਵੀ ਸਾਰੀ ਤਿਆਰੀ ਕਰਾਈ ਹੈ।
ਜੀ।
ਹੁਣ ਅਖੀਰ ਦੇ ਵਿੱਚ ਆ ਕੇ ਜਦੋਂ ਐਗਜ਼ਾਮੀਨੇਸ਼ਨ ਹੁੰਦਾ, ਉਹ ਬੱਚੇ ਨੇ ਆਪਣੀ ਤਿਆਰੀ ਆਪਣੇ ਆਪ ਕਰਕੇ ਜਾਣਾ ਹੁੰਦਾ, ਉੱਥੇ ਅਧਿਆਪਕ ਨੇ ਨਹੀਂ ਜਾਣਾ, ਉੱਥੇ ਕਿਤੇ ਮਾਂ ਬਾਪ ਨੇ ਨਹੀਂ ਜਾਣਾ, ਤਾਂ ਉਹ ਚੰਗੀ ਤਿਆਰੀ ਕਿਵੇਂ ਹੋਵੇ? ਤਾਂ ਉਹਦੇ ਵਾਸਤੇ ਤਿੰਨ ਚਾਰ ਪੁਆਇੰਟ ਨੇ ਜਿਹੜੇ ਕਿ ਬੱਚਿਆਂ ਨੂੰ ਧਿਆਨ 'ਚ ਰੱਖਣਾ ਚਾਹੀਦੇ ਨੇ। ਉਹ ਕੀ ਹੈ? ਸਭ ਤੋਂ ਪਹਿਲਾਂ ਤਾਂ ਹਰ ਵਿਦਿਆਰਥੀ ਨੂੰ, ਕੋਈ ਵੀ ਵਿਦਿਆਰਥੀ ਹੈ, ਹਮੇਸ਼ਾ ਪੋਜ਼ੀਟਿਵ ਇਹ ਸੋਚਣਾ ਚਾਹੀਦਾ ਕਿ ਮੈਂ ਚੰਗੇ ਤੋਂ ਚੰਗੇ ਨੰਬਰ ਲੈਣੇ ਚਾਹੀਦੇ ਨੇ, ਚਾਹੇ ਉਹਦੇ ਵਿੱਚ ਉਹ ਸਲਾਹੀਅਤ ਹੈ ਜਾਂ ਨਹੀਂ ਵੀ ਹੈ।
ਯਾਨੀ ਕਿ ਥਿੰਕਿੰਗ ਹੋਵੇ ਇੱਕ ਜੀ।
ਇੱਕ ਚੀਜ਼ ਹਮੇਸ਼ਾ ਰੱਖਣੀ ਕਿ ਉਹਦੇ ਅੰਦਰ ਆਪਣੇ ਆਪ ਪ੍ਰੈਸ਼ਰ ਦੇ ਵਿੱਚ ਨਹੀਂ, ਉਹਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਮੈਂ ਹਾਂ ਚੰਗੇ ਤੋਂ ਚੰਗੇ, ਚੰਗੇ ਤੋਂ ਚੰਗੇ ਦਾ ਮਤਲਬ ਹੁੰਦਾ ਕਿ ਉਹ ਅੱਸੀ ਪਰਸੈਂਟ ਨੂੰ, ਨੱਬੇ ਪਰਸੈਂਟ ਨੂੰ, ਸੌ ਪਰਸੈਂਟ ਨੂੰ ਜ਼ਰੂਰ ਮੁੱਖ ਰੱਖ ਕੇ ਚੱਲੇ, ਰੱਖ ਕੇ ਜ਼ਰੂਰ ਚੱਲੇ ਕਿ ਮੈਂ ਅੱਸੀ ਪਰਸੈਂਟ ਲੈਣੇ ਨੇ।
ਜੀ।
ਕਮਜ਼ੋਰ ਤੋਂ ਕਮਜ਼ੋਰ ਵਿਦਿਆਰਥੀ ਵੀ ਜੇ ਇਹ ਜ਼ਿਹਨ 'ਚ ਕਰ ਲਵੇ ਕਿ ਮੈਂ ਅੱਸੀ ਪਰਸੈਂਟ ਲੈਣੇ ਨੇ, ਤਾਂ ਪਹਿਲਾ ਕੰਮ ਕੰਪਲੀਟ ਹੋ ਜਾਂਦਾ ਕਿ ਜਦੋਂ ਵਿਦਿਆਰਥੀ ਕੋਈ ਸੋਚਦਾ ਕਿ ਮੈंने ਇਹ ਚੀਜ਼ ਪ੍ਰਾਪਤ ਕਰਨੀ ਹੈ, ਤਾਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਪ੍ਰਾਪਤ ਕਰਨ ਵਾਸਤੇ ਇਹ ਬੜਾ ਜ਼ਰੂਰੀ ਹੈ ਕਿ ਪਹਿਲਾਂ ਉਹ ਸੋਚੇ ਤਾਂ ਸਹੀ ਮੈਂ ਇਹ ਚੀਜ਼ ਪ੍ਰਾਪਤ ਕਰਨੀ ਹੈ।
ਜੀ।
ਹਿਮਾਲਿਅਨ ਪਹਾੜ ਦੇ ਉੱਪਰ ਚੜ੍ਹਨਾ ਪਹਿਲਾਂ ਸੋਚਿਆ ਗਿਆ ਸੀਗਾ ਕਿ ਅਸੀਂ ਹਿਮਾਲਿਅਨ ਪਰਬਤ ਦੇ ਉੱਪਰ ਚੜ੍ਹਨਾ ਹੈ। ਟੈਂਜ਼ਿੰਗ ਐਂਡ ਹਿਲੇਰੀ ਇੱਕਦਮ ਨਹੀਂ ਚੜ੍ਹ ਗਏ ਥੇ, ਉਹ ਵੀ ਆਮ ਮਨੁੱਖਾਂ ਦੀ ਤਰ੍ਹਾਂ ਥੇ। ਉਹਨਾਂ ਨੇ ਸੋਚਿਆ ਕਿ ਅਸੀਂ ਜਿਹੜੀ ਹੈ ਦੁਨੀਆ ਦੀ ਸਭ ਨਾਲੋਂ ਉੱਚੀ ਚੋਟੀ ਹਿਮਾਲਿਆ ਦੇ ਉੱਪਰ ਜਦੋਂ ਅਸੀਂ ਚੜ੍ਹਨਾ ਹੈ, ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨਾ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸੋਚਿਆ ਸੀਗਾ।
ਹਾਂਜੀ।
ਜਦੋਂ ਉਹਨਾਂ ਨੇ ਸੋਚ ਲਿਆ ਤਾਂ ਫਿਰ ਉਹਦੀ ਤਿਆਰੀ ਕੀਤੀ, ਔਰ ਜਦੋਂ ਤਿਆਰੀ ਕੀਤੀ ਤਾਂ ਵਿਚਕਾਰ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ, ਬਹੁਤ ਸਾਰੀਆਂ ਡਿਫੀਕਲਟੀਜ਼ ਵੀ ਦਾ ਵੀ ਸਾਹਮਣਾ ਕਰਨਾ ਪਿਆ।
ਹੂੰ।
ਫਿਰ ਅੰਤ ਨੂੰ ਉਹ ਆਪਣੇ ਉਸੇ ਟੀਚੇ ਨੂੰ ਪ੍ਰਾਪਤ ਕਰ ਗਏ। ਤਾਂ ਹਰ ਵਿਦਿਆਰਥੀ ਭਾਵੇਂ ਉਹ ਕਿਤਨਾ ਵੀ ਕਿਸੇ ਦੀ ਨਜ਼ਰ ਵਿੱਚ ਹੋਵੇ, ਜੇਕਰ ਉਹ ਥੋੜ੍ਹੀ ਜਿਹੀ ਇਹ ਧਾਰਨਾ ਕਰ ਲਵੇ ਕਿ ਹਾਂ ਮੈਂ ਅੱਸੀ ਪਰਸੈਂਟ, ਨੱਬੇ ਪਰਸੈਂਟ ਲੈਣੇ ਨੇ ਮਾਰਕਸ, ਤਾਂ ਸਭ ਤੋਂ ਵੱਡੀ ਜਿੱਤ ਜਿਹੜੀ ਪ੍ਰਾਪਤੀ ਇਹੀ ਹੈ ਕਿ ਉਹਨੇ ਪਹਿਲਾਂ ਇਹ ਤੈਅ ਕਰ ਲਿਆ। ਦੂਸਰੀ ਗੱਲ ਤੋਂ ਇਹ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਤਾਂ ਵਿਦਿਆਰਥੀ ਇਹ ਤੈਅ ਕਰੇ ਕਿ ਮੈਂ ਕਿੰਨੇ ਪਰਸੈਂਟ ਨੰਬਰ ਲੈਣੇ ਨੇ, ਔਰ ਉਹਨੂੰ ਹਮੇਸ਼ਾ ਪੋਜ਼ੀਟਿਵ ਰਹਿਣਾ ਚਾਹੀਦਾ ਕਿ ਮੈਂ ਅੱਸੀ ਨੱਬੇ ਪਰਸੈਂਟ ਨੰਬਰ ਲੈਣੇ, ਹੰਡਰਡ ਪਰਸੈਂਟ।
ਹਾਂਜੀ। ਜੀ। ਜੀ।
ਫਿਰ ਦੂਸਰੀ ਬਾਤ, ਹੁਣ ਜਦੋਂ ਉਸਨੇ ਇਹ ਸੋਚ ਲਿਆ ਤਾਂ ਹੁਣ ਉਹਦੀ ਤਿਆਰੀ ਕਿਵੇਂ ਕਰਨੀ ਆ। ਹੁਣ ਕਦੇ ਵੀ ਕੋਈ ਟੀਚਾ ਸੋਚ ਕੇ ਆਪਣੇ ਆਪ ਨਹੀਂ ਹੁੰਦਾ, ਉਹਨੂੰ ਪ੍ਰਾਪਤ ਕਰਨਾ ਪੈਂਦਾ, ਉਸ ਰਸਤੇ ਦੇ ਉੱਪਰ ਚੱਲਣਾ ਪੈਂਦਾ। ਉਹਦੇ ਵਾਸਤੇ ਕਿਆ ਹੈ, ਬੱਚੇ ਨੂੰ ਆਪਣਾ ਸਿਲੇਬਸ ਪਤਾ ਹੋਣਾ ਚਾਹੀਦਾ ਦੂਸਰੇ ਨੰਬਰ 'ਤੇ ਕਿ ਉਹਦਾ ਸਿਲੇਬਸ ਹੈ ਕੀ, ਉਹਨੇ ਪੜ੍ਹਨਾ ਕੀ ਹੈ, ਔਰ ਉਸ ਸਿਲੇਬਸ ਦੇ ਨਾਲ ਨਾਲ ਉਸਨੂੰ ਸਟਾਈਲ ਆਫ ਕੁਐਸਚਨ ਪੇਪਰ ਪਤਾ ਹੋਣਾ ਚਾਹੀਦਾ। ਪਤਾ ਕਿੱਥੋਂ ਹੋਏਗਾ? ਉਹ ਆਪਣੇ ਅਧਿਆਪਕ ਤੋਂ ਪਤਾ ਕਰ ਸਕਦਾ, ਉਹ ਆਪਣੇ ਟੀਚਰ ਤੋਂ ਪੁੱਛ ਸਕਦਾ ਕਿ ਮੇਰਾ ਸਟਾਈਲ ਆਫ ਕੁਐਸਚਨ ਪੇਪਰ ਕੀ ਹੈ।
ਜੀ।
ਤੀਸਰੇ ਨੰਬਰ 'ਤੇ ਫਿਰ ਉਸਨੂੰ ਆਪਣੇ ਆਪ ਪੜ੍ਹਨਾ ਹੈ, ਇੱਕ ਚੀਜ਼ ਹਮੇਸ਼ਾ ਵਿਦਿਆਰਥੀ ਧਿਆਨ ਰੱਖਣ, ਕੁਝ ਕਹਿੰਦੇ ਨੇ ਕਿ ਜੀ ਅਸੀਂ ਟਿਊਸ਼ਨ 'ਤੇ ਜਾਂਦੇ ਹਾਂ, ਮਾਂ ਬਾਪ ਵੀ ਕਹਿੰਦੇ ਜੀ ਅਸੀਂ ਟਿਊਸ਼ਨ 'ਤੇ ਜਾਂ ਭੇਜਦਾ ਜੀ ਬੱਚਾ। ਦੇਖੋ, ਟਿਊਸ਼ਨ 'ਤੇ ਜਾਣਾ ਇੱਕ ਸਿਰਫ ਛੋਟਾ ਜਿਹਾ ਰੋਲ ਹੁੰਦਾ ਹੈ ਕਿ ਉੱਥੇ ਵਿਦਿਆਰਥੀ ਆਪਣਾ ਦਿਮਾਗ ਨਹੀਂ ਵਰਤਦਾ, ਉੱਥੇ ਜਿਹੜਾ ਟਿਊਸ਼ਨ ਟੀਚਰ ਆ ਉਹੀ ਸਮਝਾ ਰਿਹਾ ਹੁੰਦਾ। ਉਸ ਤੋਂ ਬਾਅਦ ਉਹ ਘਰ ਆ ਜਾਂਦਾ, ਜੀ ਮੈਂ ਟਿਊਸ਼ਨ ਪੜ੍ਹਿਆ। ਪਰ ਉਸ ਵਿਦਿਆਰਥੀ ਨੂੰ ਘਰ ਆ ਕੇ ਆਪਣੇ ਆਪ ਸਟੱਡੀ ਔਨ your own, ਇਹਦੇ ਵਾਸਤੇ ਪੰਜ, ਛੇ, ਸੱਤ, ਅੱਠ ਘੰਟੇ ਕਲਾਸ ਦੇ ਅਨੁਸਾਰ ਆਪਣੇ ਆਪ ਜੇ ਬੈਠ ਕੇ ਪੜ੍ਹੇਗਾ, ਆਪਣੇ ਆਪ ਬੈਠ ਕੇ ਪੜ੍ਹੇਗਾ। ਮੈਂ ਇਸ ਚੀਜ਼ ਨੂੰ ਬਾਰ-ਬਾਰ ਜ਼ੋਰ ਦੇ ਰਿਹਾ ਕਿ the student should study on his own or on her own for six seven hours, ਤਾਂ ਉਹ ਕੀ ਕਹਿੰਦੇ ਆਪਣੀ ਪੜ੍ਹਾਈ ਨੂੰ ਸਮਝੇਗਾ, ਉਹਦੇ ਦਿਮਾਗ 'ਚ ਆਏਗੀ, ਫਿਰ ਉਹੀ ਜਾ ਕੇ ਉਹ ਐਗਜ਼ਾਮੀਨੇਸ਼ਨ 'ਚ ਲਿਖੇਗਾ।
ਜੀ
ਜੇਕਰ ਉਹ ਆ ਕੇ ਕੀ ਕਹਿੰਦੇ ਟਿਊਸ਼ਨ ਤੋਂ ਬਾਅਦ ਬੈਗ ਨੂੰ ਸੁੱਟਦਾ ਔਰ ਉਸ ਤੋਂ ਬਾਅਦ ਇਹ ਉਮੀਦ ਕਰੇ ਕਿ ਜੀ ਮੈਂ ਪੇਪਰਾਂ 'ਚ ਚੰਗੇ ਨੰਬਰ ਲੈ ਲਾਂਗਾ, ਫਿਰ ਨਹੀਂ, ਤਾਂ ਉਸਨੂੰ ਆਪਣੇ ਆਪ ਪੜ੍ਹਨ ਦਾ ਪਹਿਲਾਂ ਤਾਂ ਮਾਈਂਡ ਬਣਾਉਣਾ ਚਾਹੀਦਾ। ਤੀਸਰੀ ਬਾਤ, ਹੁਣ ਉਹ ਪੜ੍ਹੇ ਕਿਵੇਂ, ਇਹ ਵੀ ਇੰਪੋਰਟੈਂਟ ਹੈ। ਮਾਈਂਡ ਵੀ ਬਣਾ ਲਿਆ, ਸਿਲੇਬਸ ਵੀ ਪਤਾ ਲੱਗ ਗਿਆ, ਸਟਾਈਲ ਆਫ ਕੁਐਸਚਨ ਪੇਪਰ ਵੀ ਮਿਲ ਗਿਆ, ਇਹ ਵੀ ਮਨ ਬਣਾ ਲਿਆ ਕਿ ਬੈਠ ਕੇ ਪੜ੍ਹਾਂਗਾ। ਹੁਣ ਬੈਠ ਕੇ ਪੜ੍ਹੇਗਾ ਕਿਵੇਂ? ਬੈਠ ਕੇ ਪੜ੍ਹਨ ਵਾਸਤੇ ਤੀਸਰਾ ਪੁਆਇੰਟ ਹੈ ਕਿ ਉਹ ਆਪਣੇ ਘਰ ਦੇ ਵਿੱਚ ਇੱਕ ਸਟੱਡੀ ਟਾਈਮ ਟੇਬਲ ਬਣਾਵੇ, ਇੱਕ ਟਾਈਮ ਟੇਬਲ ਬਣਾ ਕੇ ਪੜ੍ਹੇ। ਟਿਊਸ਼ਨ 'ਤੇ ਚਲਾ ਗਿਆ, ਉਸ ਤੋਂ ਬਾਅਦ ਆ ਗਿਆ, ਉਹਨੇ ਦੇਖਿਆ ਲੈ ਵੀ ਹੁਣ ਮੈਂ ਚਾਰ ਵਜੇ ਬੈਠਣਾ ਪੜ੍ਹਨ ਵਾਸਤੇ, ਤਾਂ ਚਾਰ ਵਜੇ ਬੈਠ ਜਾਏ ਪੜ੍ਹਨ ਵਾਸਤੇ। ਇਹ ਨਹੀਂ ਕਿ ਚਲੋ ਹੁਣ ਥੋੜ੍ਹੀ ਦੇਰ ਬਾਅਦ, ਹੁਣ ਬਾਅਦ, ਥੋੜ੍ਹੀ ਦੇਰ ਬਾਅਦ। ਚਾਰ ਵਜੇ ਬੈਠੇ ਤਾਂ ਸਭ ਤੋਂ ਪਹਿਲਾਂ ਉਹ ਉਹ ਸਬਜੈਕਟ ਲਵੇ ਜਿਹੜਾ ਉਸਨੂੰ ਸਭ ਨਾਲੋਂ ਡਿਫੀਕਲਟ ਲੱਗਦਾ ਹੈ, ਕਿਉਂਕਿ ਔਖੀ ਚੀਜ਼ ਨੂੰ ਹੱਥ ਪਾਉਣਾ ਹੀ ਬਹਾਦਰੀ ਹੈ। ਪਹਿਲਾਂ ਉਹਨੂੰ ਕਰੇ, ਕਿਉਂਕਿ ਦਿਮਾਗ ਥੋੜ੍ਹਾ ਤਾਜ਼ਾ ਹੁੰਦਾ, ਜਜ਼ਬਾ ਜਿਹਾ ਹੁੰਦਾ ਬੈਠ ਕੇ ਪੜ੍ਹਨ ਵਾਲਾ। ਤਾਂ ਸਭ ਤੋਂ ਪਹਿਲਾਂ ਉਹ ਆਪਣਾ ਡਿਫੀਕਲਟ ਸਬਜੈਕਟ ਲੈ ਕੇ ਬੈਠੇ, ਛੇ ਸੱਤ ਘੰਟੇ ਪੜ੍ਹਨਾ। ਇੱਥੇ ਮੈਂ ਵਿਦਿਆਰਥੀਆਂ ਨੂੰ ਇੱਕ ਹੋਰ ਗੱਲ ਕਹਾਂਗਾ, ਉਹ ਇਹ ਹੈ ਕਿ ਅਸੀਂ ਕਹਿੰਦੇ ਹਾਂ ਕਿ ਜੀ ਮਾਂ ਬਾਪ ਦੀ ਨਜ਼ਰ ਦੇ ਵਿੱਚ ਜੀ ਸਾਡਾ ਬੱਚਾ ਛੇ ਛੇ ਘੰਟੇ ਪੜ੍ਹਦਾ, ਅੱਠ ਅੱਠ ਘੰਟੇ ਪੜ੍ਹਦਾ, ਪਰ ਨੰਬਰ ਫੇਰ ਨਹੀਂ ਆਉਂਦੇ। ਉਹ ਗੱਲ ਕੀ ਹੈ? ਕਿਸੇ ਚੀਜ਼ ਨੂੰ ਕਿੰਨਾ ਟਾਈਮ ਦਿੱਤਾ ਉਹ ਇੰਪੋਰਟੈਂਟ ਨਹੀਂ ਹੈ, ਕਿ ਅਸੀਂ ਇਹ ਦੇਖਦੇ ਹਾਂ ਕਿ ਉਸ ਟਾਈਮ ਦੇ ਵਿੱਚ ਸਾਨੇ ਕਿੰਨਾ ਕੰਮ ਪਾਇਆ।
ਜੀ।
ਅਸੀਂ ਕੀ ਕਹਿੰਦੇ, ਛੇ ਘੰਟਿਆਂ ਦੇ ਵਿੱਚ ਪੜ੍ਹੇ ਕੁਛ ਨਹੀਂ, ਪਰ ਇੱਕ ਘੰਟੇ ਵਿੱਚ ਦੂਸਰੇ ਵਿਦਿਆਰਥੀ ਨੇ ਤਿੰਨ ਤਿੰਨ ਸਬਜੈਕਟ ਵੀ ਕਵਰ ਕਰ ਲਏ। ਤੋ ਹਮੇਸ਼ਾ ਧਿਆਨ 'ਚ ਰੱਖੋ ਕਿ ਤੁਸੀਂ ਸਮੇਂ ਦੇ ਵਿੱਚ ਕਿੰਨਾ ਕੰਮ ਕੀਤਾ, that is more important than ਕਿ ਤੁਸੀਂ ਉਹਨੇ ਘੰਟਿਆਂ ਦੇ ਵਿੱਚ ਉਸ ਕੰਮ ਨੂੰ ਕਿੰਨੇ ਘੰਟੇ ਲਗਾਏ,
ਉਹਦਾ ਇਸਤੇਮਾਲ ਕਿਵੇਂ ਕਰਿਆ ਹੈ?
ਇਸਤੇਮਾਲ ਕਿਵੇਂ ਕੀਤਾ। ਇਹ ਨਹੀਂ ਕਿ ਇੱਕ ਕੰਮ ਨੂੰ ਲਈ ਬੈਠੇ ਹਾਂ, ਉਹਨੂੰ ਛੇ ਘੰਟੇ ਹੋ ਗਏ ਔਰ ਦੂਸਰੇ ਵਿਦਿਆਰਥੀ ਨੇ ਉਹ ਛੇ ਘੰਟਿਆਂ ਦੇ ਵਿੱਚ ਅੱਠ ਸਬਜੈਕਟ ਪੜ੍ਹ ਲਏ, ਤੁਹਾਡੇ ਤੋਂ ਇੱਕ ਸਬਜੈਕਟ ਨਹੀਂ।
ਜੀ ਹਾਂਜੀ
ਤਾਂ ਇਸ ਤਰ੍ਹਾਂ ਨਾਲ ਵਿਦਿਆਰਥੀ ਨੂੰ ਆਪਣਾ ਟਾਈਮ ਬਣਾ ਕੇ, ਸਟੱਡੀ ਟਾਈਮ ਟੇਬਲ ਬਣਾ ਕੇ ਪੜ੍ਹਾਈ ਕਰਨੀ ਚਾਹੀਦੀ ਹੈ। ਔਰ ਉਸ ਤੋਂ ਅਗਲਾ ਪੁਆਇੰਟ ਇਹ ਹੈ ਕਿ ਸਿਰਫ ਇਹ ਨਾ ਸੋਚੋ ਕਿ ਮੈਂ ਪੜ੍ਹ ਲਿਆ, ਮੈंने ਯਾਦ ਕਰ ਲਿਆ, ਮੈंने ਰੱਟਾ ਮਾਰ ਲਿਆ। ਆਪਣੇ ਸਮੇਂ 'ਤੇ ਡੇਲੀ ਇੱਕ ਇੱਕ ਸਬਜੈਕਟ ਦਾ ਆਪਣੀ ਇੱਕ ਰਫ ਨੋਟਬੁੱਕ ਦੇ ਵਿੱਚ ਆਪਣਾ ਟੈਸਟ ਲਵੇ ਆਪਣੇ ਆਪ। ਜੇਕਰ ਉਸਨੇ ਕੋਈ ਐਸੇ ਯਾਦ ਕੀਤਾ ਤਾਂ ਲਿਖ ਕੇ ਦੇਖੇ, ਜੇਕਰ ਉਹਨੇ ਮੈਥ ਦੀ ਨੋਟਬੁੱਕ ਦੇ ਵਿੱਚੋਂ ਕੋਈ ਮੈਥ ਦਾ ਸਮ ਦੇਖਿਆ ਤਾਂ ਉਸਨੂੰ ਸੋਲਵ ਕਰਕੇ ਦੇਖੇ। ਜੇ ਉਹ ਆਪਣੇ ਘਰ ਦੇ ਵਿੱਚ ਸੋਲਵ ਕਰ ਲੈਂਦਾ, ਆਪਣੇ ਘਰ ਦੇ ਵਿੱਚ ਐਸੇ ਲਿਖ ਲੈਂਦਾ, ਆਪਣੇ ਘਰ ਦੇ ਵਿੱਚ ਗ੍ਰਾਮਰ ਦੇ ਕੁਐਸਚਨ ਸੋਲਵ ਕਰ ਲੈਂਦਾ, ਤਾਂ ਸਮਝੋ ਉਹ ਐਗਜ਼ਾਮੀਨੇਸ਼ਨ 'ਚ ਵੀ ਕਰ ਲੇਗਾ।
ਜੀ
ਜੇ ਇੱਥੇ ਨਹੀਂ ਕਰਦਾ ਤਾਂ ਫਿਰ ਐਗਜ਼ਾਮੀਨੇਸ਼ਨ 'ਚ ਕਰਨ ਦੀ ਉਮੀਦ ਘੱਟ ਹੁੰਦੀ ਹੈ, ਕਿਉਂਕਿ ਲਿਖਣਾ ਔਰ ਯਾਦ ਕਰਨਾ ਟੂ ਡਿਫਰੈਂਟ ਥਿੰਗ ਨੇ। ਲਿਖਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਤਾਂ ਇੱਥੇ ਘਰ ਦੇ ਵਿੱਚ ਉਸਨੂੰ ਪ੍ਰੈਕਟਿਸ ਕਰ ਲੈਣੀ ਚਾਹੀਦੀ ਹੈ।
ਜੀ।
ਤੋ ਇਹ ਇਸ ਤਰ੍ਹਾਂ ਦੇ ਪੁਆਇੰਟਸ ਨੇ ਜਿਨ੍ਹਾਂ ਦੇ ਨਾਲ ਉਹ ਆਪਣੇ ਐਗਜ਼ਾਮੀਨੇਸ਼ਨ ਦੇ ਵਿੱਚ ਅੱਛੇ ਨੰਬਰ ਲੈ ਸਕਦਾ। ਔਰ ਉੱਪਰ ਲਾਸਟ ਵਾਲਾ ਪੁਆਇੰਟ ਇਹ ਹੈ, ਲਾਸਟ ਤਾਂ ਨਹੀਂ ਹੈ, ਫਿਰ ਵੀ ਬਹੁਤ ਹੁੰਦੇ ਨੇ, ਪਰ ਫਿਰ ਵੀ ਉਹਨੂੰ ਆਪਣੇ ਉੱਪਰ ਕੌਨਫੀਡੈਂਸ ਰੱਖਣਾ ਚਾਹੀਦਾ ਕਿ ਜੇ ਮੈਂ ਪੜ੍ਹਾਂਗਾ ਤਾਂ ਇਨਸ਼ਾਅੱਲਾ ਮੇਰੇ ਚੰਗੇ ਨੰਬਰ ਆਉਣਗੇ, ਮੈਂ ਨਾਲਾਇਕ ਨਹੀਂ ਹਾਂ, ਮੈਂ ਇੱਕ ਉਹਨਾਂ ਵਿਦਿਆਰਥੀਆਂ ਨੇ ਜਿਹੜੇ ਚੰਗੇ ਨੰਬਰ ਲੈ ਸਕਦੇ ਤਾਂ ਮੈਂ ਵੀ ਲੈ ਸਕਦਾ। ਤੋ ਇਸ ਤਰ੍ਹਾਂ ਪੋਜ਼ੀਟਿਵ ਰਹਿਣਾ ਚਾਹੀਦਾ ਪੇਰੈਂਟਸ ਨੂੰ ਵੀ, ਮਾਂ ਬਾਪ ਨੂੰ ਵੀ, ਟੀਚਰ ਨੂੰ ਵੀ ਔਰ ਵਿਦਿਆਰਥੀ ਨੂੰ ਵੀ, ਚਾਹੇ ਕੋਈ ਵੀ ਹਾਲਾਤ ਹੋਣ।
ਪੋਜ਼ੀਟਿਵ ਰਹੇ ਯਾਨੀ ਕਿ ਉਹ ਜੀ। ਪੋਜ਼ੀਟਿਵ ਬੱਚੇ ਨੂੰ ਪੇਰੈਂਟਸ ਵੀ ਪੋਜ਼ੀਟਿਵ ਰੱਖਣਾ ਹੈ ਜੀ, ਪ੍ਰੈਸ਼ਰ ਨਾ ਪਾਉਣ ਉਹਦੇ ਉੱਪਰ, ਜਿਵੇਂ ਤੁਸੀਂ ਦੱਸਿਆ।
ਹਾਂ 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 ਪੇਰੈਂਟਸ ਪ੍ਰੈਸ਼ਰ ਨਾ, ਪੇਰੈਂਟਸ ਦੀ ਨਜ਼ਰ ਦੇ ਕਈ ਦਫਾ ਬੱਚਾ ਕੀ ਹੁੰਦਾ ਨਾ, ਉਹ ਤਾਂ ਜੀ ਉਹ ਹੈ ਜੀ, ਇਹ ਤਾਂ ਭੋਲਾ ਹੈ ਜੀ, ਇਹ ਤਾਂ ਇੱਦਾਂ ਜੀ।
ਅੱਛਾ ਜੀ, ਕਿਸੇ ਜੀ।
ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਦੇ ਨਹੀਂ ਹੈ, ਜਦ ਕਿ ਉਹ ਬੜੀ ਗਲਤ ਬਾਤ ਹੈ।
ਜੀ।
ਉਹੀ ਬੱਚਾ ਕੁਛ ਦਾ ਕੁਛ ਬਣ ਜਾਂਦਾ ਜਿਹੜਾ ਕਿ ਬੱਚਿਆਂ ਦੇ ਮਾਂ ਬਾਪ ਦੀ ਨਜ਼ਰ ਵਿੱਚ ਬਿਲਕੁਲ ਹੀ ਉਹ ਜੀ ਇਹ ਤਾਂ ਸਿੱਧਰਾ ਹੈ ਜੀ, ਇਹਨੇ ਕੀ ਕਰਨਾ ਜੀ।
ਜੀ।
ਇਸ ਤਰ੍ਹਾਂ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਹਮੇਸ਼ਾ ਆਪਣੇ ਬੱਚੇ ਪ੍ਰਤੀ ਪੋਜ਼ੀਟਿਵ ਰਹੋ, ਰੱਬ ਨੇ ਚਾਹਾ ਤਾਂ ਉਹ ਇੱਕ ਦਿਨ ਕੁਛ ਵੱਡਾ ਵਿਅਕਤੀ ਜ਼ਰੂਰ ਬਣੇਗਾ।